ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਰਾਜ ਸਿੰਘ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਹਾਂਜੀ, ਨੰਬਰ ਦੱਸੋ ਜੀ ਆਪਣਾ।
62392।
ਹਾਂਜੀ।
93591।
ਠੀਕ ਹੈ ਜੀ। ਕਿੰਨਾ ਕੁ ਵਾਹਣ ਆ ਵੀਰੇ ਆਪਣਾ ਮੱਕੀ ਦਾ ਵਿਕਾਊ ਇਹ?
ਇੱਕ ਕਿੱਲਾ ਆ।
ਇੱਕ ਕਿੱਲਾ ਪੂਰਾ ਜੀ?
ਹਾਂਜੀ।
ਠੀਕ ਆ, ਦੇਖ ਸਕਦੇ ਭਰਾ ਮੱਕੀ ਦਾ ਕਿੱਲਾ। ਕਿੰਨੇ ਕੁ ਦਿਨ ਲਊਗੀ ਵਾਲੇ ਆਪਣੇ?
10 ਦਿਨ ਤਾਂ ਲਈ ਜੀ।
10 ਦਿਨ ਲੈ ਜੂ ਜੀ ਹੋਰ। ਦੇਖ ਸਕਦੇ ਭਰਾ, ਛੱਲੀ ਪੂਰੀ ਟੌਪ ਦੀ ਆ, ਠੀਕ ਹੈ ਨਾ? ਦਾਣੇ ਜੇ ਬਣੀ ਜਾਂਦੇ ਹਲੇ। ਜਿਸ ਕਿਸੇ ਨੂੰ ਜ਼ਰੂਰਤ ਹੋਈ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਜੀ, ਰੇਟ ਕੀ ਹੈ ਜੀ ਇਹਦਾ?
ਰੇਟ ਫਿਰ ਫੋਨ ਤੇ ਦੱਸ ਦਿਆਂਗੇ।
ਫੋਨ ਤੇ ਦੱਸੋਗੇ?
ਹਾਂ।
ਦੇਖ ਸਕਦੇ ਹੋ ਭਰਾ, ਕੱਦ ਕੁੱਦ ਬਹੁਤ ਆ ਸੁੱਖ ਨਾਲ। ਇੱਕ ਟੰਡ ਨੂੰ ਦੋ ਦੋ ਤਿੰਨ ਤਿੰਨ ਲੱਗੀਆਂ ਹੋਈਆਂ ਛੱਲੀਆਂ ਜੀ, ਦੇਖ ਸਕਦੇ ਹੋ, ਠੀਕ ਹੈ ਨਾ? ਕਿਸੇ ਨੂੰ ਦੋ ਲੱਗੀਆਂ, ਕਿਸੇ ਨੂੰ ਤਿੰਨ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਬਾਈ ਜੀ 9 ਇੰਚੀ ਵਾਹਣ ਆ, ਠੀਕ ਹੈ ਨਾ? ਜਿਸ ਕਿਸੇ ਨੂੰ ਜ਼ਰੂਰਤ ਹੋਈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਬਖਤਗੜ੍ਹ, ਠੀਕ ਹੈ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ।